ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Ravinder Kaur ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਪੇਮੈਂਟ ਦਾ ਮੋਡ ਹੋਏਗਾ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਸੂਟ, Embroidery work ਦੇ ਨਾਲ ਸੂਟ ਹੋਣਗੇ, ਨਾਰਮਲ ਰੇਂਜ ਦੇ ਸੂਟ ਹੋਣਗੇ, ਬਹੁਤ ਹੀ ਪਿਆਰੇ ਸੂਟ ਆ। ਚਲੋ ਦੇਖਦੇ ਹਾਂ। ਹਾਂਜੀ, ਪਸ਼ਮੀਨੇ ਦਾ ਸੂਟ ਆ ਜੀ, ਠੀਕ ਹੈ। ਬਹੁਤ ਹੀ ਵਧੀਆ ਸਟੱਫ ਆ ਪਸ਼ਮੀਨੇ ਦਾ ਇਹ। ਮਤਲਬ ਆਪਾਂ ਨਾਰਮਲ ਰੇਂਜ, ਤੁਸੀਂ ਰੇਂਜ ਸੁਣੋਗੇ ਹੈਰਾਨ ਰਹਿ ਜਾਓਗੇ। ਰੇਂਜ ਬਹੁਤ ਨਾਰਮਲ ਆ, ਸਟੱਫ ਬਹੁਤ ਸੋਹਣਾ ਹੈ, ਠੀਕ ਹੈ। ਔਰ ਇਹਦੇ ਤੇ ਵਰਕ ਬਹੁਤ ਪਿਆਰਾ ਹੋਇਆ ਘੇਰੇ ਦੇ ਉੱਪਰ, ਠੀਕ ਹੈ। ਇਹ ਖੁਦ ਵਰਕ ਕਰਵਾਇਆ ਹੋਇਆ ਮੈਂ। ਘੇਰੇ ਦੇ ਉੱਪਰ ਵਰਕ ਆਏਗਾ ਪਸ਼ਮੀਨੇ ਦੇ ਸੂਟ ਦੇ ਉੱਪਰ। ਸਾਢੇ ਤਿੰਨ ਮੀਟਰ ਕੱਟ ਆਏਗੀ, ਜੇ ਛੋਟੇ ਬਰ ਦਾ ਹੋਏਗਾ ਤੇ ਪੰਜ ਮੀਟਰ ਕੱਟ ਆਏਗੀ। ਪੰਜ ਮੀਟਰ ਕੱਟ ਆਏਗੀ ਇਹਦੀ ਸੂਟ ਦੀ ਤੇ ਪ੍ਰਾਈਸ ਆਏਗਾ ਜੀ ਇਹਦਾ ਸਿਰਫ ਤੇ ਸਿਰਫ ਪੰਜ ਸੌ ਰੁਪਇਆ। ਓਕੇ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੇਗਾ ਐਮਬ੍ਰੋਇਡਰੀ ਕੀਤਾ ਹੋਇਆ ਸੂਟ। ਬਹੁਤ ਹੀ ਪਿਆਰਾ ਸੂਟ ਆ, ਕਲਰ ਵੀ ਬਹੁਤ ਪਿਆਰਾ, Embroidery work ਤੇ ਕਮਾਲ ਹੀ ਹੈ, ਠੀਕ ਹੈ। ਕਮਾਲ ਦੇ ਵਰਕ ਦੇ ਨਾਲ ਆਏਗਾ ਜੀ ਇਹ ਸੂਟ। ਬਹੁਤ ਪਿਆਰਾ ਸੂਟ ਆ, ਕਲਰ ਵੀ ਬਹੁਤ ਹੀ ਪਿਆਰਾ ਹੈ, ਠੀਕ ਹੈ ਜੀ। ਹਾਂਜੀ, ਨੈਕਸਟ ਕਲਰ ਦਿਖਾਉਂਦੇ ਆ। ਨੈਕਸਟ ਕਲਰ ਆਏਗਾ ਜੀ ਇਹ ਵਾਲਾ ਸੁੱਕੀ ਮਹਿੰਦੀ ਵਾਲਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਠੀਕ ਹੈ। Embroidery work ਬਹੁਤ ਹੀ ਪਿਆਰਾ ਹੋਇਆ, ਠੀਕ ਹੈ। ਇਹਨੇ ਵਿੱਚ ਤੁਹਾਨੂੰ ਕੱਲਾ ਵਰਕ ਹੀ ਹੋਏਗਾ, ਜੇ ਤੁਸੀਂ ਕਰਵਾਓਗੇ ਤੇ ਤੇ ਤੁਹਾਨੂੰ ਵਰਕ ਵਿਦ ਪਸ਼ਮੀਨਾ ਦਾ ਸੂਟ, ਵਿਦਆਊਟ ਸਟਾਲ ਸੂਟ ਹੈ। ਬਹੁਤ ਹੀ ਪਿਆਰਾ ਗਰਮ ਨਿੱਘਾ ਸੂਟ, ਠੀਕ ਹੈ। ਤੇ ਪ੍ਰਾਈਸ ਲੱਗੇਗਾ ਓਨਲੀ ਇੱਕੋ ਹੀ ਨੋਟ ਪੰਜ ਸੌ, ਠੀਕ ਹੈ। ਪੰਜ ਸੌ ਲੱਗੇਗਾ ਜੀ ਇਹਦਾ ਪ੍ਰਾਈਸ, ਠੀਕ ਹੈ। ਨੈਕਸਟ ਕਲਰ, ਨੈਕਸਟ ਕਲਰ ਆ ਗਈ ਜੀ ਤਾਂਬਾ ਕਾਪਰ ਸ਼ੇਡ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੀ ਸ਼ੇਡ ਆ, ਮੈਰੂਨ ਜੀ ਸ਼ੇਡ ਆ ਤੇ ਸਾਰਿਆਂ ਦੇ ਉੱਪਰ ਐਮਬ੍ਰੋਇਡਰੀ ਦਾ ਪੈਟਰਨ ਸੇਮ ਹੀ ਹੋਏਗਾ। ਬਹੁਤ ਹੀ ਸੋਹਣਾ ਕੰਮ ਹੋਇਆ ਤੇ ਬਹੁਤ ਹੀ ਸੋਹਣਾ ਸਟੱਫ ਆ। ਸ਼ਾਈਨ ਦੇਖੋ ਕਲਰ ਦੀ ਕਿੰਨੀ ਸ਼ਾਈਨ ਆ, ਹਨਾ। ਬਹੁਤ ਸੋਹਣਾ ਸਟੱਫ ਆ, ਬਹੁਤ ਸੋਹਣਾ ਕੱਪੜਾ ਹੈ, ਸਾਰਾ ਕੁਝ ਬਹੁਤ ਵਧੀਆ, ਪ੍ਰਾਈਸ ਵੀ ਬਹੁਤ ਵਧੀਆ ਜਿਹਾ, ਓਨਲੀ ਪੰਜ ਸੌ। ਹਾਂਜੀ, ਸ਼ਿਪਿੰਗ ਦੇ ਪੈਸੇ ਤੁਹਾਨੂੰ ਅਲੱਗ ਤੋਂ ਚਾਰਜ ਕਰਨੇ ਪੈਣਗੇ, ਠੀਕ ਹੈ। ਇਹ ਵੀ ਕਲਰ ਬਹੁਤ ਪਿਆਰਾ ਜੀ। ਇਹ ਕਲਰ ਆ ਗਿਆ ਆਪਣਾ ਫੌਜੀਆ ਜਿਹਾ ਕਲਰ ਆ, ਠੀਕ ਹੈ। ਬਹੁਤ ਸੋਹਣਾ ਕਲਰ ਆ ਤੇ Embroidery work ਸਾਰਿਆਂ ਦੇ ਸੇਮ ਹੀ ਹੋਏਗਾ। ਕੱਟ ਆਏਗੀ ਜੀ ਪੰਜ ਮੀਟਰ ਦੀ, ਸੂਟ ਖੁੱਲਾ ਡੁੱਲਾ ਬਣ ਜਾਏਗਾ, ਵਿਦਆਊਟ ਸ਼ਾਲ ਸੂਟ ਹੈ। ਤੇ ਤੁਸੀਂ ਕਰਨਾ ਕੀ ਹੈ, ਤੁਸੀਂ ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ, ਠੀਕ ਹੈ ਜੀ। ਨੈਕਸਟ ਆਈਟਮ ਆ ਗਈ ਜੀ ਆਪਣੀ ਵੈਲਵਟ ਦੇ ਉੱਪਰ।
ਇਹ ਵੀ ਫਰੰਟ ਵਰਕ ਤੇ ਆਏਗਾ ਸੂਟ। ਵਰਕ ਹੋਇਆ ਜੀ ਗੋਲਡਨ ਸਕਿਨ ਕਲਰ, ਘੇਰੇ ਦੇ ਉੱਪਰ ਆਏਗਾ ਸਾਰਾ ਵਰਕ, ਕੱਟ ਵਰਕ ਦਾ ਕੰਮ ਹੋਇਆ ਜੀ, ਠੀਕ ਹੈ। ਬਹੁਤ ਹੀ ਸੋਹਣਾ ਵਰਕ ਆ, ਸਾਰੇ ਪੈਨਲ ਬਣੇ ਹੋਣੇ ਆ, ਲਸਰਾਂ ਵਾਲਾ ਕੰਮ ਹੋਇਆ ਹੈ। ਘੇਰੇ ਦੇ ਉੱਪਰ ਵੀ ਬਹੁਤ ਪਿਆਰਾ ਕੰਮ ਹੋਇਆ, ਠੀਕ ਹੈ। ਬਹੁਤ ਹੀ ਸੋਹਣਾ ਕੰਮ ਹੋਇਆ, ਇਹ ਨਹੀਂ ਹੈ ਕਿ ਐਵੇਂ ਜਿਹਾ ਹੀ ਕੰਮ ਆ, ਬਿਲਕੁਲ ਪੀਠਿਆ ਪੀਠਿਆ ਕੰਮ ਆ, ਠੀਕ ਹੈ। ਵਾਲੇ ਸੂਟ ਦਾ ਇਹਦੇ ਵਿੱਚ ਵੀ ਚਾਰ ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ, ਜਿਹੜਾ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਨੈਕਸਟ ਕਲਰ ਆ ਜਾਏਗਾ ਜੀ ਇਹਦੇ ਵਿੱਚ ਇਹ ਵਾਲਾ ਮਾਊਸ ਕਲਰ, ਠੀਕ ਹੈ। ਪ੍ਰਾਈਸ ਇਹਦਾ ਵੀ ਤੁਹਾਨੂੰ ਸੇਮ ਹੀ ਲੱਗੇਗਾ। ਹਲੋ ਜੀ, ਮਾਊਸ ਕਲਰ ਦੇਖੋ ਸ਼ਾਈਨ ਕਿੰਨੀ ਆ, ਤੁਸੀਂ ਵੇਅਰ ਕਰੋਗੇ ਤੇ ਕਿੰਨਾ ਪਿਆਰਾ ਸੂਟ ਲੱਗੇਗਾ, ਠੀਕ ਹੈ। ਹਰ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਹੈ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਆ, ਬਹੁਤ ਪਿਆਰਾ ਸਟੱਫ ਆ ਇਹਦਾ। ਵੈਲਵਟ ਬਿਲਕੁਲ ਆਏਗੀ ਸੌਫਟ ਜੀ, ਇਹ ਹਾਰਡ ਵਾਲੀ ਵੈਲਵਟ ਨਹੀਂ ਹੋਏਗੀ, ਓਕੇ ਜੀ। ਨੈਕਸਟ ਕਲਰ ਆ ਗਿਆ ਆਪਣੇ ਕੋਲ ਜੀ ਇਹ ਵਾਲਾ, ਠੀਕ ਹੈ। ਕਲਰ ਕਿੰਨਾ ਪਿਆਰਾ ਕਲਰ ਆ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆ। Embroidery work ਤੇ ਬਹੁਤ ਹੀ ਪਿਆਰਾ ਹੋਇਆ, ਪਰਸਨਲੀ ਮੈਨੂੰ ਬਹੁਤ ਪਸੰਦ ਹੈ ਵਾਲਾ ਕੰਮ, ਠੀਕ ਹੈ। ਹਾਂ, ਬਹੁਤ ਪਿਆਰਾ ਜਿਹਾ ਪੀਸ ਆ ਤੇ ਪ੍ਰਾਈਸ ਹੋਏਗਾ ਸੇਮ। ਨੈਕਸਟ ਕਲਰ ਆਏਗਾ ਜੀ ਇਹ ਵਾਲਾ, ਠੀਕ ਹੈ। ਸਾਰੇ ਕਲਰ ਅਲੱਗ-ਅਲੱਗ ਨੇ, ਸ਼ਾਈਨ ਬਹੁਤ ਸੋਹਣੀ ਆ, ਕਲਰ ਬਹੁਤ ਪਿਆਰੇ ਆ, ਹਰੇਕ ਨੂੰ ਜਚਣ ਵਾਲੇ ਕਲਰ ਆ। ਓਲਡ ਆਂਟੀਆਂ ਵੀ ਵੇਅਰ ਕਰ ਸਕਦੀਆਂ ਤੇ ਕੁੜੀਆਂ ਵੀ ਵੇਅਰ ਕਰ ਸਕਦੀਆਂ ਤੇ ਸਾਡੇ ਵਰਗੇ ਨਾਰਮਲ ਏਜ ਵਾਲੇ ਵੀ ਇਹਨਾਂ ਨੂੰ ਵੇਅਰ ਕਰ ਸਕਦੇ ਆ। ਦੇਖੋ ਸ਼ਾਈਨ ਤੇ ਦੇਖੋ ਇਹਦੀ ਐਮਬ੍ਰੋਇਡਰੀ, ਬਹੁਤ ਪਿਆਰਾ। ਕਿਹਨੂੰ ਕਿਹਨੂੰ ਪਸੰਦ ਆਈ ਮੈਸੇਜ ਕਰਕੇ ਜਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਇਹ ਸੂਟ ਸੋਹਣੇ ਲੱਗੇ ਆ, ਠੀਕ ਹੈ। ਤੇ ਨੈਕਸਟ ਆਈਟਮ ਆਪਾਂ ਦਿਖਾਉਂਦੇ ਆ। ਹਾਂਜੀ, ਇਹ ਵੀ ਵੈਲਵਟ ਦੇ ਵਿੱਚ ਹੀ ਆਏਗਾ, ਠੀਕ ਹੈ। ਜਿਸ ਤਰ੍ਹਾਂ ਉਹਦੇ ਵਿੱਚ ਕਲਰ ਆਪਸ਼ਨ ਸੀਗੇ ਹਨਾ, ਉਹ ਹੋਰ ਸੀ ਤੇ Embroidery work ਵੀ ਹੋਰ ਸੀ, ਇਹਦੇ ਵਿੱਚ ਗੋਲਡਨ ਥ੍ਰੈਡ ਦਾ ਸਾਰਾ ਵਰਕ ਆ ਜਾਏਗਾ, ਠੀਕ ਹੈ। ਇਵੇਂ ਇਸ ਤਰ੍ਹਾਂ ਗੋਲਡਨ ਦਾ ਵਰਕ ਆ ਜਾਏਗਾ, ਪੂਰਾ ਚੌੜਾ ਘੇਰਾ ਬਣਿਆ ਹੋਇਆ, ਵਿੱਚ ਵਿੱਚ ਬੂਟੀ ਆਏਗੀ, ਸਾਢੇ ਤਿੰਨ ਮੀਟਰ ਕੱਟ ਆਏਗੀ ਵੱਡੇ ਵਰ ਦੀ। ਬਹੁਤ ਸੋਹਣਾ ਕਲਰ ਆ, ਕਾਫੀ ਜੀ ਸ਼ੇਡ ਆ, ਪ੍ਰਾਈਸ ਸੇਮ ਰਹੇਗਾ ਜੀ। ਨੈਕਸਟ ਆਏਗਾ ਮੈਚਿੰਗ ਚ। ਮੈਚਿੰਗ ਸੂਟ, ਇਹਨਾਂ ਦਾ ਪ੍ਰਾਈਸ ਜੀ ਜ਼ਿਆਦਾ ਹੈ, ਇਹਨਾਂ ਨੂੰ ਮੈਂ ਸੱਤ ਸੱਤ ਸੌ ਪ੍ਰਾਈਸ ਦੇ ਵਿੱਚ ਵੀ ਆਪਾਂ ਸੇਲ ਕੀਤਾ ਹੋਇਆ। ਹੁਣ ਆਪਣੇ ਕੋਲ ਜਿਸ ਤਰ੍ਹਾਂ ਜਿਹੜਾ ਇਹ ਇਹ ਇੱਕ ਇੱਕ ਦੋ ਦੋ ਪੀਸ ਰਹਿ ਗਏ ਇਹਨਾਂ ਵਾਲੇ ਡਿਜ਼ਾਈਨਾਂ ਦੇ ਵਿੱਚ, ਇਸ ਕਰਕੇ ਆਪਾਂ ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ ਸੇਮ ਹੀ ਲਾ ਦਾਂਗੇ ਸੀ ਪੰਜ ਸੌ, ਓਕੇ। ਇਹਦੇ ਨਾਲ ਆਏਗੀ ਇਸ ਤਰ੍ਹਾਂ ਯੈਲੋ ਕਲਰ ਦੀ ਬਾਟਮ, ਬਹੁਤ ਪਿਆਰੀ ਲੁੱਕ ਆਉਂਦੀ ਹੈ ਇਹਦੀ ਬਣੇ ਹੋਏ ਸੂਟ ਦੀ, ਬਹੁਤ ਪਿਆਰਾ ਸੂਟ ਲੱਗਦਾ ਹੈ। ਇਸ ਤਰ੍ਹਾਂ ਇਹਦਾ ਘੇਰੇ ਦੇ ਉੱਪਰ ਵਰਕ ਆਏਗਾ, ਫਰੰਟ ਤੇ ਬੈਕ ਦੋਨੋਂ ਸਾਈਡ, ਠੀਕ ਹੈ। ਇਹਦੀ ਕੱਟ ਆਏਗੀ ਜੀ ਇੱਕ ਸੱਤਰ ਪਝੱਤਰ ਦੀ ਕੱਟ ਆਏਗੀ, ਵੱਡੇ ਬਰ ਦਾ ਇਹ ਪੀਸ ਹੋਏਗਾ ਔਰ ਬਾਟਮ ਦਾ ਵੀ ਨਾਲ ਕੱਪੜਾ ਇਵੇਂ ਆਏਗਾ, ਖੁੱਲਾ ਡੁੱਲਾ ਕੱਪੜਾ, ਕੋਈ ਘੱਟ ਨਹੀਂ ਹੋਏਗਾ। ਤੇ ਸਿਰਫ ਤੇ ਸਿਰਫ ਆਫਰ 'ਚ ਤੁਹਾਨੂੰ ਸੂਟ ਦੇ ਰਹੇ ਆ ਪੰਜ ਸੌ ਦਾ।
ਨੈਕਸਟ ਆਈਟਮ ਆਏਗੀ ਜੀ ਇਸ ਤਰ੍ਹਾਂ। ਇਹ ਆਏਗਾ ਜੀ ਆਪਣਾ ਗਲੇ ਦਾ ਵਰਕ ਹੋਇਆ, ਸਾਰਾ ਥ੍ਰੈਡ ਵਰਕ ਹੋਇਆ ਗਲੇ ਦੇ ਉੱਪਰ, ਓਕੇ। ਤੇ ਨੀਚੇ ਵਰਕ ਨਹੀਂ ਹੈਗਾ ਪੌਂਚੇ ਤੇ ਉੱਪਰ, ਮਤਲਬ ਸੌਰੀ, ਦਾਮਨ ਘੇਰੇ ਦੇ ਉੱਪਰ ਵਰਕ ਨਹੀਂ ਹੈਗਾ। ਇਹ ਆਏਗਾ ਗਲੇ ਦੇ ਉੱਪਰ ਵਰਕ ਆਏਗਾ ਤੇ ਇਹਦੇ ਪੌਂਚੇ ਦੇ ਉੱਪਰ ਵਰਕ ਆਏਗਾ। ਕਿੰਨੀ ਪਿਆਰੀ ਲੁੱਕ ਆ ਰਹੀ ਹੈ ਸੂਟ ਦੇ ਗਲੇ ਦੇ ਉੱਪਰ ਵਰਕ ਦੀ, ਠੀਕ ਹੈ। ਤੇ ਇਹਦੇ ਨਾਲ ਆਏਗੀ ਆਫ ਵਾਈਟ ਕਲਰ the bottom, ਠੀਕ ਹੈ। ਨਾਲ ਆਏਗਾ ਪੌਂਚੇ ਦੇ ਉੱਪਰ ਵਰਕ, ਠੀਕ ਹੈ। ਇਸ ਤਰ੍ਹਾਂ ਪੌਂਚੇ ਦੇ ਉੱਪਰ ਵਰਕ ਆਏਗਾ ਦੋਨੋਂ ਸਾਈਡ ਹੀ। ਤੁਸੀਂ ਇਹਦਾ ਪਲਾਜ਼ੋ ਬਣਾ ਸਕਦੇ ਹੋ, ਬਾਟਮ ਬਣਾ ਸਕਦੇ ਹੋ, ਜੋ ਮਰਜ਼ੀ ਬਣਾ ਸਕਦੇ ਹੋ, ਠੀਕ ਹੈ। ਤੇ ਪ੍ਰਾਈਸ ਮਹਿੰਗੇ ਵਾਲੇ ਸੂਟ ਹੈ, ਪਰ ਤੁਹਾਨੂੰ ਆਪਾਂ ਦੇ ਰਹੇ ਸਿਰਫ ਤੇ ਸਿਰਫ ਪੰਜ ਸੌ ਰੁਪਏ 'ਚ। ਸ਼ਿਪਿੰਗ ਚਾਰਜੇਸ ਤੁਹਾਨੂੰ ਪੇ ਕਰਨੇ ਪੈਣਗੇ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਚੈਰੀ ਮੈਰੂਨ ਕਲਰ ਆ। ਲੋ ਜੀ, ਇਵੇਂ ਹਰ ਕਲਰ ਦੀ ਆਪੋ ਆਪਣੀ ਖਿਲਾਵਟ ਆ, ਹਰ ਕਲਰ ਬਹੁਤ ਹੀ ਪਿਆਰਾ ਹੈ, ਆਪੋ ਆਪਣੀ ਗ੍ਰੇਸ ਛੱਡਦਾ ਹੈ ਸਾਰੇ ਕਲਰ। ਤੇ ਚੁਆਇਸ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ, ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਕਲਰ ਲੈ ਸਕਦੇ ਹੋ, ਠੀਕ ਜੀ। ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਕਲਰ ਲੈ ਸਕਦੇ ਹੋ। ਇਸ ਤਰ੍ਹਾਂ ਇਹਦੇ ਨਾਲ ਵੀ ਆਏਗੀ ਆਫ ਵਾਈਟ ਕਲਰ the bottom ਤੇ ਨਾਲ ਆਏਗਾ ਪੌਂਚੇ ਤੇ ਵਰਕ ਵਾਲੀ, ਹਨਾ, ਬਾਟਮ, ਠੀਕ ਹੈ। ਆਫ ਵਾਈਟ ਕਲਰ ਦੀ ਪੌਂਚੇ ਤੇ ਵਰਕ ਵਾਲੀ ਬਾਟਮ, ਠੀਕ ਹੈ ਜੀ। ਬੋਲਦੇ ਬੋਲਦੇ ਕਈ ਵਾਰੀ ਸਾਹ ਚੜ ਜਾਂਦਾ ਹੈ, ਠੀਕ ਹੈ। ਬਹੁਤ ਪਿਆਰੇ ਕਲਰ ਆ, ਬਹੁਤ ਪਿਆਰੇ ਸੂਟ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਲੈਣ ਵਾਸਤੇ ਤੁਸੀਂ ਕਰਨਾ ਹੈ ਕਿ ਤੁਸੀਂ ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਸਾਡੇ WhatsApp number ਤੇ। ਉਹਦੇ ਵਾਸਤੇ ਪਰ ਤੁਹਾਨੂੰ ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। Thank you, ਧੰਨਵਾਦ।